ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਇੱਧਰ ਦਿਵਾਲੀ ਦੀਆਂ ਸਫਾਈਆਂ ਚੱਲਦੀਆਂ ਨੇ ਪੂਰੇ ਜ਼ੋਰਾਂ ਸ਼ੋਰਾਂ ਤੇ। ਤੇ ਅੱਜ ਤਾਂ ਅਸੀਂ ਦੋ ਕਮਰਿਆਂ ਦੀ ਕਰ ਦਿੱਤੀ ਆ ਸਫਾਈ, ਤੇ ਅੱਜ ਤਾਂ ਨਾ ਕੋਨਾ ਕੋਨਾ ਚਮਕਾ ਦਿੱਤਾ ਹੈ। ਕੱਪ ਬੋਰਡਾਂ ਦੇ ਵਿੱਚੋਂ ਵੀ ਸਮਾਨ ਕੱਢ ਦਿੱਤਾ ਹੈ। ਦੇਖੋ ਜੀ, ਕੱਪ ਬੋਰਡਾਂ ਦੇ ਵਿੱਚ ਸਮਾਨ ਪਤਾ ਨਹੀਂ ਕੱਦਾ ਕੁ ਪਿਆ ਤਾਂ, ਜਦ ਅਸੀਂ ਦੇਖਿਆ ਵੀ ਇਹ ਤਾਂ ਵਰਤੋਂ 'ਚ ਆਉਣੇ ਵਾਲਾ ਹੈ, ਉਹ ਅੱਜ ਅਸੀਂ ਸਮਾਨ ਕੱਢਿਆ ਹੈ। ਜਿਹੜਾ ਪੁਰਾਣਾ ਸਮਾਨ ਤਾਂ ਉਹ ਅਸੀਂ ਕਬਾੜ ਵਿੱਚ ਸਿੱਟ ਦਿੱਤਾ ਹੈ। ਦੇਖੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਲੌਬੀ ਵਿੱਚ। ਮੈਂ ਕਿਹਾ ਇਹਦੀ ਲੌਬੀ ਦੀ ਸਫਾਈ ਤਾਂ ਹੁਣ ਸਵੇਰੇ ਸ਼ੁਰੂ ਕਰੂੰਗੇ। ਤੇ ਪਹਿਲਾਂ ਜਿਹੜਾ ਬੈੱਡ ਆ ਨਾ, ਬੈੱਡ ਦੇ ਵਿੱਚ ਜਿੰਨਾ ਵੀ ਹੋਰ ਕੱਪੜਾ ਕੁਪੜਾ ਪਿਆ ਏ, ਇਹਨਾਂ ਦੀ ਤਹਿਾਂ ਲਾ ਲੈਂਦੇ ਆ। ਜਿਹੜਾ ਮਾੜਾ ਮੋਟਾ ਕੋਈ ਪੁਰਾਣੇ ਕੱਪੜੇ ਨੇ, ਆਪਾਂ ਨੇ ਬਾਹਰ ਕੱਢ ਦੇਣਾ ਹੈ। ਦੇਖੋ ਜੀ, ਛੋਟੂ ਲੱਗਿਆ ਹੋਇਆ ਖਿੜਕੀਆਂ ਦੀ ਸਫਾਈ ਕਰਨ ਵਾਸਤੇ। ਅਸੀਂ ਕਿਹਾ ਚੱਲ ਤੂੰ ਇਹਨੇ ਖਿੜਕੀਆਂ ਸਾਫ਼ ਕਰ ਦੇ, ਵੀ ਫਿਰ ਸਵੇਰੇ ਨਾ ਸੌਖਾ ਹੋਊਗਾ। ਤੇ ਫਿਰ ਉੱਪਰ ਝਾੜੂ ਮਾਰ ਕੇ ਨਾ, ਤੇ ਫਿਰ ਚੰਗੀ ਤਰ੍ਹਾਂ ਇਹਨਾਂ ਦੀ ਡਸਟਿੰਗ ਵਗੈਰਾ ਅਸੀਂ ਆਪ ਕਰੂੰਗੀਆਂ। ਤੇ ਇੱਧਰ ਮੈਂ ਤੇ ਰੇਖਾ ਰਾਣੀ ਨੇ ਖੋਲ੍ਹਿਆ ਹੋਇਆ ਬੈੱਡ। ਰੇਖਾ ਕਹਿੰਦੀ
वो उसका सामने में हम क्या करेंगे?
ਨਾ, ਅੱਜ ਤੇਰਾ ਬੀਪੀ ਵੱਧ ਗਿਆ?
नहीं।
ਫੇਰ ਅੱਜ ਕੀ ਹੋ ਗਿਆ ਤੈਨੂੰ?
हमको कुछ नहीं हुआ है। हम जैसा रहता है, हम जैसा रहता है वो सही है।
ਦੱਸ ਤਾਂ ਸਹੀ ਮਾੜਾ ਮੋਟਾ। ਨਹੀਂ ਨਹੀਂ, ਅੱਜ ਹੈਗੀ ਆ ਕੋਈ ਗੱਲਬਾਤ। ਗੱਲ ਸੁਣ,
हम्म।
ਆ ਜਾ। ਪੈ ਜੂਗਾ ਜੀ ਕੋਟ? ਨਹੀਂ, ਬੜਾ ਲਿਫਾਫਾ ਦਵਾਂ?
नहीं दीदी, इसमें हो जाएगा इसमें।
ਉੱਪਰ ਤੇ ਐਂ ਕਰੀ, ਚੰਗੀ ਤਰ੍ਹਾਂ ਗੱਠ ਦੇ ਦੇ ਉੱਪਰ ਇਹਦੇ।
इसके ऊपर गाय ये कोट है।
ਬਸ ਇਹਨੂੰ ਉਹ ਕਰ ਦੇ ਤੂੰ ਚੰਗੀ ਤਰ੍ਹਾਂ, ਉੱਪਰ ਤੇ ਗੱਠ ਦੇ ਦੇ। ਚਲ, ਮੈਨੂੰ ਨਹੀਂ ਲੱਗਦਾ ਵੀ ਅੱਜ ਚਾਚੀ ਆਊਗੀ।
चाची का चलते तो काम था।
ਕੰਮ ਹੋ ਜਾਣਾ ਤਾਂ, ਨਹੀਂ ਤਾਂ ਹੁਣ ਕੱਲ੍ਹ ਨੂੰ ਆਊਗੀ ਚਾਚੀ। ਹੁਣ 2 ਦਿਨ ਦਾ ਕੰਮ ਹੋਰ ਰਹਿ ਗਿਆ ਚਾਚੀ ਦਾ ਹੁਣ।
जब आज नहीं आएगा तो कल को आएगा। इसमें देखिए, तकिया का फूल है।
ਦੇਖਾਂ ਤਾਂ ਕਿਹੜਾ ਕਿਹੜਾ ਸਮਾਨ ਆ। ਸਮਾਨ ਆ ਨਾ ਝੋਲੇ 'ਚ ਪਾ ਪਾ ਕੇ ਸਮਾਨ ਰੱਖ ਦਿੰਦੇ ਆਪਾਂ, ਪਤਾ ਹੀ ਨਹੀਂ ਲੱਗਦਾ ਇਹਦੇ ਵਿੱਚ ਕਿਹੜਾ ਸਮਾਨ ਹੈਗਾ, ਕਿਹੜਾ ਨਹੀਂ ਹੈਗਾ। ਪਹਿਲਾਂ ਆਹ ਸਰਾਣਿਆਂ ਦਾ ਰਿਵਾਜ ਹੁੰਦਾ ਤਾਂ, ਦੇਖ ਲੈ, ਸਰਾਣੇ ਅਲੱਗ ਤੇ। ਆ ਕਾਫੀ ਟਾਈਮ ਦਾ ਸਰਾਣਾ ਲਿਆਂਦਾ ਹੋਇਆ ਏ। ਇਹ ਸਰਾਣਾ ਪਤਾ ਕਿੱਥੋਂ ਲਿਆਂਦਾ ਹੋਇਆ ਏ? ਇਹ ਲਿਆਂਦਾ ਹੋਇਆ ਖਮਾਣੋਂ ਤੇ ਕਨ੍ਹਈਏ ਦੀ ਹੱਟੀ ਤੇ। ਉਹ ਦੁਕਾਨ ਨਾ ਕੱਪੜਿਆਂ ਦੀ ਮਸ਼ਹੂਰ ਹੈ। ਉਹ ਦੁਕਾਨ ਤੇ ਲੈ ਕੇ ਆਈ ਸੀ ਮੈਂ ਦੋ ਸਰਾਣੇ। ਇੱਕ ਸਰਾਣਾ ਪਾਟ ਗਿਆ ਤੇ ਇੱਕ ਸਰਾਣੇ ਦਾ ਕਵਰ ਆਹ ਪਿਆ ਏ। ਤੇ ਕੱਪੜਾ ਬਹੁਤ ਵਧੀਆ ਮਜ਼ਬੂਤ ਮਿਲਦਾ ਭਾਈ ਉਹਨਾਂ ਦੇ। ਆ ਵੀ ਨਾ ਜਦ ਇਸ ਤਰ੍ਹਾਂ ਨਾ, ਇਹ ਵੀ ਚਾਰ ਪੰਜ ਸਰਾਣੇ ਹੈਗੇ ਤੇ ਇਹ ਵੀ ਇਸ ਤਰ੍ਹਾਂ ਕਢਾਈ ਕੱਢੀ ਹੋਈ ਆ।
इसको खर्चा करिए।
ਇਹ ਹੁਣ ਇਹਨਾਂ ਨੂੰ ਮੈਂ ਵਰਤਿਆ ਕਰਨਾ, ਇਹ ਇਸ ਤਰ੍ਹਾਂ ਪਏ ਆ।
इसका ये भी तकिया का खोल इधर है।
ਕੋਈ ਚਾਦਰ ਕਿੱਧਰ ਪਈ ਆ, ਕੋਈ ਕਿੱਧਰ ਪਈ ਆ। ਆ ਦੋ ਤਿੰਨ ਸਰਾਣੇ ਆ। ਆ ਜਿਨ੍ਹਾਂ ਦੇ ਜਿੱਪਾਂ ਜੁੱਪਾਂ ਜਿਹੀਆਂ ਟੁੱਟੀਆਂ ਹੋਈਆਂ ਨੇ, ਇਹ ਵੀ ਲੋਡ ਕਰ ਦੇਣੇ ਆ। ਲੈ ਇੱਕ ਸਰਾਣਾ ਆ ਪਿਆ। ਬਹੁਤ ਜ਼ਿਆਦਾ ਰੇਖਾ ਪੁਰਾਣਾ ਸਮਾਨ ਨਿਕਲਿਆ ਅੱਜ।
नहीं, इसको बाहर निकाल के रख।
ਇਹ ਸਾਰਿਆਂ ਨੂੰ ਨਾ ਬਾਹਰ ਕੱਢਦੇ ਆ। ਉਹਦਾ ਰੰਗ ਦੇਖ ਲੈ ਕਿੰਨਾ ਸੋਹਣਾ। ਹੋਰ ਦਿਖਾ ਤਾਂ ਕਿੰਨਾ ਕੁ ਇਹਦੇ ਵਿੱਚ ਸਮਾਨ ਪਿਆ। ਇਹਨਾਂ ਦੇ ਵਿੱਚ ਕੀ ਪਿਆ? ਖੋਲ ਕੇ ਦੇਖ ਤਾਂ।
हम ये वाला लेंगे।
ਦੇਖ ਲੈ ਰੇਖਾ, ਜਦ ਅੱਗੇ ਕਿਸੇ ਜਦ ਕੁੜੀਆਂ ਦਾ ਵਿਆਹ ਕਰਦੇ ਹੁੰਦੇ ਤੇ ਨਾ, ਹੈਂ, ਆਹ ਪੱਖੀਆਂ ਤਿਆਰ ਕਰਦੇ ਹੁੰਦੇ ਤੇ। ਇਹ ਪੁਰਾਣਾ ਨਾ ਸੱਭਿਆਚਾਰ ਹੁੰਦਾ ਤਾ, ਪੱਖੀਆਂ ਤਿਆਰ ਕਰਨੀਆਂ, ਕਰੋਸ਼ੀਏ ਦਾ ਸਮਾਨ ਤਿਆਰ ਕਰਨਾ ਤੇ ਦਰੀਆਂ ਬੁਣਨੀਆਂ ਏ। ਹੁਣ ਤਾਂ ਇਹ ਕੰਮ ਹੈਗਾ ਹੀ ਨਹੀਂ, ਹੁਣ ਤਾਂ ਬਸ ਸਿੱਧਾ ਹੀ ਕੰਮ ਚੱਲਦਾ, ਕੱਪੜੇ ਖਰੀਦ ਲਓ ਬਸ। ਇਹ ਕੰਮ ਹੁਣ ਨਾ ਸਾਰਾ ਸਿਸਟਮ ਲੋਕ ਭੁੱਲੇ ਗਏ।
ਹੁਣ ਵਾਲਿਆਂ ਨੂੰ ਤਾਂ ਆਡੇ ਦਾ ਵੀ ਨਹੀਂ ਪਤਾ ਹੋਣਾ ਵੀ ਆਡਾ ਕੀ ਹੁੰਦਾ ਸੀ।
ਅੱਡੇ ਤੇ ਦਰੀਆਂ ਬੁਣਨੇ ਵਾਲੇ ਦਾ?
ਹਾਂ ਜੀ, ਹਾਂ।
ਨਾ, ਹੁਣ ਤੱਕ ਇੱਕ ਨਾਲਾ ਬੁਣਨੇ ਵਾਲਾ ਅੱਡਾ ਹੁੰਦਾ ਤਾਂ ਉਹਦਾ ਵੀ ਨਹੀਂ ਪਤਾ ਕਿਸੇ ਨੂੰ ਵੀ। ਹਾਂ, ਅਸੀਂ ਬਹੁਤ ਦਰੀਆਂ ਬੁਣੀਆਂ, ਛੇਵੇਂ ਸੱਤਵੇਂ ਦਿਨ ਦਰੀ ਤਾਰ ਦਿੰਦੇ ਹੁੰਦੇ ਤੇ।
ਹਾਂ ਜੀ।
ਜੇ ਬੰਦੇ ਨੂੰ ਨਾ ਕੰਮ ਹੋਵੇ ਨਾ, ਕਹਿੰਦੇ ਚੌਥੇ ਦਿਨ ਵੀ ਦਰੀ ਬੁਣ ਦਿੰਦੇ ਹੁੰਦੇ ਤੇ। ਨਾਲੇ ਜੀ ਬਹੁਤ ਲੱਗਦਾ ਹੁੰਦਾ ਤਾ।
ਹੋਰ।
ਉਹ ਅੱਗੇ ਵਾਲਾ ਸਮਾਨ ਤਾਂ ਛੋਟੂ ਹੈਗਾ ਹੀ ਨਹੀਂ। ਜਿਨ੍ਹਾਂ ਲੋਕਾਂ ਦੇ ਅੱਡੇ ਹੈਗੇ ਤੇ ਨਾ, ਉਹਨਾਂ ਨੇ ਪੈਪਾਂ ਵਾਲੇ ਮੰਜੇ ਬਣਾ ਲਏ ਕਹਿੰਦੇ।
ਹਾਂ ਜੀ, ਬਣਾ ਲੈ ਫਟ ਫਟ ਕੇ।
ਹਾਂ, ਹੁਣ ਤਾਂ ਬਸ ਬੈੱਡ ਚਾਹੀਦੇ ਪੈਣੇ ਵਾਸਤੇ। ਅੱਡੇ ਉੱਡਿਆਂ ਨੂੰ ਹੁਣ ਕੋਈ ਨਹੀਂ ਪੁੱਛਦਾ ਹੈਗਾ। ਅੱਗੇ ਦੇਖ ਲੈ ਚਰਖਾ ਹੁੰਦਾ ਤਾਂ, ਆਹ ਬੀਬੀ ਦਾ ਚਰਖਾ ਤਾਂ ਬਹੁਤ ਵਧੀਆ।
ਹਾਂ ਜੀ।
ये क्या से
ਮੇਰੇ ਨਾਨਕੇ ਪਿਆ ਏ ਚਰਖਾ, ਉਹਨਾਂ ਨੇ ਪਰਛੱਤੀ ਤੇ ਰੱਖਿਆ ਹੋਇਆ ਏ। ਬਹੁਤ ਸੋਹਣਾ ਚਰਖਾ ਤਾ।
ये क्या से बनाया?
ਇਹ ਤਿੱਲਾ, ਇਹ ਤਿੱਲਾ। ਦੇਖੋ ਜੀ, ਇਸ ਤਰ੍ਹਾਂ ਨਾ ਪੱਖੀ ਦੇ ਵਿੱਚ ਨਾ ਡਿਜ਼ਾਈਨ ਪਾਏ ਹੋਏ ਆ ਤੇ ਦੇਖੋ ਕਿੰਨਾ ਵਧੀਆ ਡਿਜ਼ਾਈਨ ਆ ਪੱਖੀ ਦਾ, ਤੇ ਅਸੀਂ ਤਾਂ ਸੰਭਾਲ ਕੇ ਰੱਖੀਆਂ ਹੋਈਆਂ ਐ। ਹੁਣ ਤਾਂ ਛੋਟੂ ਇਨਵਰਟਰ ਹੋ ਗਏ, ਆਹ ਕਿਆ ਏਸੀ ਵਗੈਰਾ ਹੋ ਗਏ ਪੱਖੇ। ਜਦ ਕੋਈ ਰਿਸ਼ਤੇਦਾਰ ਨੇ ਆਉਣਾ ਨਾ, ਰਿਸ਼ਤੇਦਾਰ ਨੂੰ ਜਦ ਗਰਮੀ ਲੱਗਣੀ ਨਾ, ਪਹਿਲਾਂ ਹੀ ਸਰਾਣਾ ਤੇ ਪੱਖੀ ਫੜਾ ਦੇਣੀ ਹੱਥ ਦੀ। ਇਸ ਤਰ੍ਹਾਂ ਦੇਖੀ, ਇਸ ਤਰ੍ਹਾਂ ਕਢਾਈ ਕਰੀ ਹੋਈ ਆ, ਦੇਖ ਕਿੰਨੀ ਵਧੀਆ ਲੱਗਦੀ ਆ। ਸਟੀਲ ਦੀ ਹੈਗੀ ਆ ਪੱਖੀ। ਦੇਖੀ, ਇਹਨਾਂ ਦਾ ਨਾ ਪਈਆਂ ਪਈਆਂ ਦਾ ਨਾ ਕਲਰ ਖਰਾਬ ਹੋ ਗਿਆ। ਇੱਕ ਦਿਨ ਇਹਨਾਂ ਨੂੰ ਨਾ ਇਹ ਝਾਲਰ ਕੱਢ ਕੇ ਨਾ ਇਹਨੂੰ ਵਾਸ਼ ਕਰੂੰਗੇ। ਦੇਖੋ ਜੀ, ਨੀਲੇ ਤੇ ਗੁਲਾਬੀ ਦਾ ਕਿੰਨਾ ਮੈਚ ਹੈ। ਦੇਖੋ ਇਹਦੇ ਵਿੱਚ ਕਿੰਨੇ ਵਧੀਆ ਬੂਟੀ ਬੂਟੀ ਜੀਆਂ ਐ। ਤੇ ਆ ਵੀ ਚਿੱਟਾ, ਇਹ ਹੈਗਾ ਚਿੱਟਾ ਤਿੱਲਾ, ਤੇ ਇਹ ਚਿੱਟੇ ਅਰ ਕਾਲੇ ਦੀ ਦੇਖੋ ਕਿੰਨੀ ਵਧੀਆ ਡਿਜ਼ਾਈਨ ਪਾਇਆ ਹੋਇਆ। ਇਹ ਹੈਗੀ ਹੈ ਲੱਕੜ ਦੀ ਹੈਗੀ ਹੈ ਪੱਖੀ। ਦੇਖੋ ਠੰਡੀ ਹਵਾ ਦੇਖੋ ਕਿੰਨੀ ਵਧੀਆ ਦਿੰਦੀ ਹੈ।
सबसे तेज ये चलता है।
ਇਹ ਘੁੰਮਦੀ ਹੈ ਹੱਥ ਦੇ ਵਿੱਚ ਇਸ ਤਰ੍ਹਾਂ। ਇਹ ਲੱਕੜ ਦੀ ਉਹ ਡੰਡੀ ਹੈ, ਫੜਨੇ ਵਾਸਤੇ ਵੀ ਵਧੀਆ ਹੈ। ਇਹ ਕਿੰਨੀਆਂ ਪੱਖੀਆਂ ਹੈ? 6-7 ਪੱਖੀਆਂ ਹੈ। ਲੈ ਫੜ, ਇਹਨਾਂ ਕੀ ਇਹਦੇ ਵਿੱਚ? ਇਹ ਨਾ ਉਹ
प्लेट।
ਇਹ ਉਹਦੇ ਦਾ ਕਿਆ ਕਹਿੰਦੇ ਹੁੰਦੇ ਆ, ਇਹ ਕਰੋਸ਼ੀਏ ਦਾ ਸਮਾਨ ਬੁਣਿਆ ਹੋਇਆ ਹੈ। ਇਹ ਥਾਲ ਦਾ ਇਹ ਹੈਗਾ, ਇਹ ਰੁਮਾਲ ਹੈ ਇਹ। ਦੇਖੋ ਜੀ, ਇਸ ਤਰ੍ਹਾਂ ਦਾ ਬੁਣਿਆ ਹੋਇਆ ਹੈ। ਅੱਗੇ ਤਾਂ ਬਹੁਤ ਜ਼ਿਆਦਾ ਬੁਣਦੇ ਤੇ ਜਦ ਕਿਤੇ ਵੀ ਵਿਆਹ ਸ਼ਾਦੀ ਦੇ ਵਿੱਚ ਜਾਣਾ, ਮਾਂਜਾ ਲੈ ਕੇ ਜਾਣਾ ਨਾ, ਉੱਪਰ ਤੇ ਨਾ ਥਾਲ ਜਾਂ ਪਰਾਤ ਨਾਲ ਢੱਕ ਕੇ ਲੈ ਕੇ ਜਾਣਾ। ਇਹ ਇੱਕ ਆਹ ਹੈ। ਅੱਗੇ ਤਾਂ ਝੋਲੇ ਵੀ ਲੈ ਕੇ ਜਾਂਦੇ ਹੁੰਦੇ ਤੇ ਸਾਈਕਲ ਦੇ ਮੂਹਰੇ ਇਸ ਤਰ੍ਹਾਂ ਟੰਗ ਕੇ ਨਾ ਜਾਣਾ, ਕਿਤੇ ਰਿਸ਼ਤੇਦਾਰੀ ਵਿੱਚ ਸੰਧਾਰਾ ਦੇਣ ਜਾਣਾ। ਹੁਣ ਤਾਂ ਉਹ ਗੱਲਾਂ ਹੈਗੀਆਂ ਹੀ ਨਹੀਂ। ਮੂਹਰੇ ਇਸ ਤਰ੍ਹਾਂ ਨਾ ਇਸ ਤਰ੍ਹਾਂ ਬੰਨ੍ਹ ਲੈਣਾ, ਬਹੁਤ ਵਧੀਆ ਲੱਗਦਾ ਤਾ। ਅੱਗੇ ਰਿਵਾਜ ਵਧੀਆ ਤੇ। ਇੱਕ ਆਹ ਹੈਗਾ ਇਹ ਰੁਮਾਲ, ਇਹ ਵੀ ਬੁਣਿਆ ਹੋਇਆ ਹਰੇ ਰੰਗ ਦਾ ਏ ਤੇ ਹੈਗਾ ਇਹ ਚਿੱਟਾ ਏ ਵਿੱਚ। ਦੇਖ, ਇਸ ਤਰ੍ਹਾਂ ਦੇ ਫੁੰਦੇ ਲਾਉਂਦੇ ਹੁੰਦੇ ਤੇ ਜਦ ਨਾ ਰੁਮਾਲ ਪੂਰਾ ਹੋ ਜਾਂਦਾ ਨਾ ਰੇਖਾ, ਫਿਰ ਇਸ ਤਰ੍ਹਾਂ ਕੱਟ ਕੱਟ ਕੇ ਫੁੰਦੇ ਲਾਉਣੇ।
ये कम है, ज्यादा वाला ठीक है ना, और ज्यादा ये वाला में ज्यादा लगा।
ਇਹ ਵੀ ਵਧੀਆ ਇਹਦਾ ਡਿਜ਼ਾਈਨ। ਹਰੇਕ ਹਰੇਕ ਰੁਮਾਲ ਦਾ ਨਾ ਲਹਿਦਾ ਲਹਿਦਾ ਡਿਜ਼ਾਈਨ ਹੈ। ਇੱਕ ਆਹ ਹੈ ਨੀਲੇ ਤੇ ਕਰੀਮ ਕਲਰ ਜਿਹਾ ਹੈ, ਇਹਦਾ ਵੀ ਡਿਜ਼ਾਈਨ ਹੈਗਾ ਬਹੁਤ ਵਧੀਆ। ਇਹਨੂੰ ਵੀ ਐਨ ਫੁੰਦੇ ਲਾਏ ਹੋਏ ਆ। ਆਹ ਤਾਂ ਪੂਰੀ ਪਰਾਂਤ ਦਾ ਹੀ ਰੁਮਾਲ ਹੈ।
पूरी नाप का।
ਪੂਰਾ ਨਾਪ ਹੈ, ਬੜੀ ਬੜੀ ਤੋਂ ਬੜੀ ਪਰਾਂਤ ਦਾ ਹੈ। ਤੇ ਇਸ ਤਰ੍ਹਾਂ ਡਿਜ਼ਾਈਨ ਪਾਇਆ ਹੈ, ਕਟਾਉ ਜੇ ਕਰੇ ਹੋਏ ਆ, ਤੇ ਇਹਨੂੰ ਵੀ ਇਸ ਤਰ੍ਹਾਂ ਦੇ ਫੁੰਦੇ ਲਾਏ ਹੋਏ ਆ ਤੇ ਬਹੁਤ ਵਧੀਆ ਲੱਗਦਾ ਰੁਮਾਲ। ਇਸ ਤਰ੍ਹਾਂ ਹੀ ਜਿਵੇਂ ਦਰੀਆਂ ਨਹੀਂ ਹੈਗੀਆਂ ਦਰੀਆਂ, ਦਰੀਆਂ ਦੇ ਵੀ ਇਸ ਤਰ੍ਹਾਂ ਤੋਤੇ, ਹੀਰਾਂ, ਹੀਰਨ, ਇਸ ਤਰ੍ਹਾਂ ਦੇ ਡਿਜ਼ਾਈਨ ਪਾ ਪਾ ਕੇ ਦਰੀਆਂ ਬਣਾਈਆਂ ਹੋਈਆਂ।
दीदी, आपका कोका क्या हो गया? मिला नहीं?
ਇਹ ਦੇਖੀ ਕਿੱਥੇ ਮਿਲਿਆ ਹੁਣ, ਆਈ ਨਹੀਂ ਪਤਾ ਲੱਗਦਾ ਹੈਗਾ ਵੀ ਵਿਹੜੇ 'ਚ ਮਿਲਿਆ ਏ ਵੀ ਜਾਂ ਸੈਰ ਕਰਨ ਗਏ ਆ, ਕਿੱਥੇ ਗਿਰਿਆ, ਸਮਝ ਨਹੀਂ ਆਉਂਦੀ ਹੈਗੀ। ਕੋਕਾ ਹੈਗਾ ਤਾਂ ਮੇਰਾ ਮਹਿੰਗਾ, ਮੈਂ ਟੋਲਿਆ ਤਾਂ ਹੈਗਾ ਹੀ ਬਹੁਤ।
फिर किधर चला गया?
ਪਤਾ ਹੀ ਨਹੀਂ ਹੈਗਾ ਹੁਣ ਕਿੱਥੇ ਗਿਆ, ਪਤਾ ਹੀ ਨਹੀਂ ਲੱਗਿਆ ਵੀ ਕਦ ਗਿਰਿਆ, ਕਿੱਥੇ ਨਹੀਂ ਗਿਰਿਆ ਹੈਗਾ।
सोना गिरना खराब है।
ਸੋਨਾ ਗਿਰਨਾ ਵੀ ਕਹਿੰਦੇ ਮਾੜਾ ਹੁੰਦਾ ਹੈ ਤੇ ਸੋਨਾ ਲੱਭਣਾ ਵੀ ਕਹਿੰਦੇ ਮਾੜਾ ਹੁੰਦਾ। ਚੱਲ ਦੇਖਦੇ ਹਾਂ, ਮੈਂ ਅੱਜ ਵਿਹੜੇ ਵਿੱਚ ਤਾਂ ਦੇਖ ਲਿਆ, ਕਿਤੇ ਨਹੀਂ ਮੈਨੂੰ ਕੋਕਾ ਮਿਲਿਆ ਹੈਗਾ।
दोनों।
ਤੇ ਮੈਨੂੰ ਵੀ ਨਾ ਆਪਣਾ ਨਾ ਨੱਕ ਅੱਜ ਅਜੀਬ ਜਿਹਾ ਲੱਗੀ ਜਾਂਦਾ। ਮੈਂ ਦੋ ਤਿੰਨ ਵਾਰੀ ਇਸ ਤਰ੍ਹਾਂ ਹੱਥ ਲਾ ਕੇ ਦੇਖ ਲਿਆ, ਹਾਏ ਮੈਂ ਕਿਹਾ ਮੇਰਾ ਕੋਕਾ ਹੈ ਵੀ ਬਹੁਤ ਮਹਿੰਗਾ ਤਾ ਤੇ ਨਗਾਂ ਵਾਲਾ ਤਾ।
अलग अलग।
ਉਹਨੂੰ ਪਤਾ ਕੋਕੇ ਨੂੰ ਕਿੰਨਾ ਟਾਈਮ ਹੋ ਗਿਆ, 16 17 ਸਾਲ ਹੋ ਗਏ, ਕਦੇ ਵੀ ਕੋਕਾ ਨਹੀਂ ਗਿਰਿਆ ਮੇਰਾ।
इस बार गिरा।
ਐਤਕੀ ਦਿਵਾਲੀ ਦੀਆਂ ਸਫਾਈਆਂ ਲੱਗੇ ਕਰਨ, ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕਿੱਥੇ ਗਿਰ ਗਿਆ, ਕਿੱਥੇ ਨਹੀਂ ਗਿਰ ਗਿਆ ਹੈਗਾ। ਜੇ ਤਾਂ ਕਿਸਮਤ ਵਿੱਚ ਹੋਊਗਾ ਤਾਂ ਮਿਲ ਜੂਗਾ।
चलिए, इसका अंदर रख देते हैं।
ਚੱਲ ਹੁਣ ਐਂ ਕਰ, ਇਹਨੂੰ ਲਿਫਾਫੇ ਵਿੱਚ ਪਾ ਦਈਏ ਪਹਿਲਾਂ। ਕੀ ਹੋ ਗਿਆ ਇਹ ਰੇਖਾ, ਇੱਕਣ ਕਾਹਤੇ ਰੱਖੇ ਨਾ ਕੱਪੜੇ?
नहीं, ठीक है, इधर और रखना है।
ਇਹ ਤੂੰ ਐਸੇ ਘੁੰਡ ਕਾਹਤੇ ਕੱਢੇ ਅੱਜ? ਕਿਤੇ ਦਿਵਾਲੀ ਦੀਆਂ ਸਫਾਈਆਂ ਕਿਤੇ ਇੱਕਣ ਕਰਦੇ ਉਹਨੇ ਤੇ ਚੱਲਦਾ। ਤੇ ਇੱਧਰ ਆਪਾਂ ਲੱਗੇ ਹੋਏ ਆ ਖਿੜਕੀਆਂ ਦੀ ਸਫਾਈ ਕਰਨ ਵਾਸਤੇ। ਦੇਖੋ ਜੀ, ਬਹੁਤ ਜ਼ਿਆਦਾ ਮਿੱਟੀ ਮਿੱਟੀ ਹੋਈ ਪਈ ਹੈ ਖਿੜਕੀਆਂ ਦੇ ਵਿੱਚ। ਤੇ ਇੱਧਰ ਪਿਛਲੇ ਪਾਸੇ ਤਾਂ ਲੱਗੇ ਹੋਏ ਆ ਛੋਟੂ ਸਫਾਈ ਕਰਨ ਤੇ ਅੰਦਰੋਂ ਅਸੀਂ ਲੱਗੇ ਹੋਏ ਆ। ਦੇਖੋ ਜੀ, ਇਸ ਤਰ੍ਹਾਂ ਰਲ ਮਿਲ ਕੇ ਸਫਾਈ ਕਰੇ ਤਾਂ ਛੇਤੀ ਕੰਮ ਨਿਬੜ ਜਾਂਦਾ। ਚਲੋ ਜੀ, ਹੁਣ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਨਾ ਖਿੜਕੀਆਂ ਦੀ ਲੱਗੇ ਸਫਾਈ ਕਰਨ। ਤੁਸੀਂ ਵੀ ਇਸ ਤਰੀਕੇ ਨਾਲ ਨਾ ਖਿੜਕੀਆਂ ਦੀ ਸਫਾਈ ਕਰਕੇ ਜ਼ਰੂਰ ਦੇਖਿਓ, ਬੰਦ ਪਈਆਂ ਖਿੜਕੀਆਂ ਨੂੰ ਨਾ ਤੁਸੀਂ ਕਿਸ ਤਰੀਕੇ ਨਾਲ ਸਾਫ਼ ਕਰ ਸਕਦੇ ਆ, ਉਹ ਵੀ ਬਿਨਾਂ ਕੈਮੀਕਲ ਤੋਂ, ਬਿਨਾਂ ਪਾਣੀ ਤੋਂ, ਬਿਨਾਂ ਮਿਹਨਤ ਤੋਂ, ਬਹੁਤ ਹੀ ਸੌਖੇ ਤਰੀਕੇ ਨਾਲ ਹੋ ਜਾਣੀ ਹੈ। ਚਲੋ ਜੀ, ਆਪਾਂ ਤੁਹਾਨੂੰ ਇੱਕ ਵਾਰ ਖਿੜਕੀਆਂ ਦਾ ਹਾਲ ਦੱਸਦੇ ਹਾਂ। ਚਲੋ ਜੀ, ਹੁਣ ਆਪਣੇ ਨਾ ਬਾਹਰ ਤੇ ਸ਼ੀਸ਼ਿਆਂ ਦੀ ਵੀ ਹੋ ਗਈ ਹੈ ਸਫਾਈ ਤੇ ਪੂਰੇ ਐ ਚੰਗੀ ਤਰ੍ਹਾਂ ਚਮਕ ਗਏ ਨੇ। ਦੇਖੋ ਜੀ, ਅੱਜ ਤਾਂ ਅਸੀਂ ਸਟੋਰ ਦੇ ਵਿੱਚੋਂ ਨਾ ਕੰਨਾਂ ਨੂੰ ਲਾ ਲਏ ਹੱਥ ਛੋਟੂ, ਇੱਕ ਬਾਲਟੀ ਕੂੜੇ ਦੀ ਨਿਕਲੀ ਆ, ਵਿੱਚੇ ਕਾਗਜ਼, ਵਿੱਚੇ ਬੱਚਿਆਂ ਦੀਆਂ ਕਾਪੀਆਂ, ਪਤਾ ਨਹੀਂ ਇੰਨਾ ਜ਼ਿਆਦਾ ਕੂੜਾ ਕਿੱਥੋਂ ਆ ਗਿਆ ਨਾ ਪੇਟੀਆਂ ਦੇ ਹੇਠਾਂ। ਦੇਖ ਦੇਖ ਕੇ ਨਾ ਬਸ ਐਂ ਡਰ ਲੱਗੇ।
ਉਹ ਅਮਰੀਕਾ ਵਾਲੇ ਕਰਦੇ ਆ ਕੂੜਾ।
ਬਹੁਤ ਔਖਾ ਲੋਟ ਆਇਆ ਸਟੋਰ।
ਦੇਖੋ ਜੀ, ਸਫਾਈ ਇਸ ਤਰ੍ਹਾਂ ਤਰੀਕੇ ਨਾਲ ਕਰੇ ਨਾ। ਦੇਖੋ, ਛੋਟੂ ਨੇ ਐਨ ਪੂਰੇ ਸੀਸੇ ਚਮਕਾ ਦਿੱਤੇ ਨੇ। ਕੁਛ ਨਾ ਕੁਛ ਲਿਆਓ ਖਾਣੇ ਨੂੰ, ਭੁੱਖ ਲੱਗੀ ਪਈ ਆ। ਹੁਣ ਦੁਪਹਿਰ ਨੂੰ ਰੋਟੀ ਨਹੀਂ ਬਣਨੀ ਹੈਗੀ। ਸਮੋਸੇ ਫੜ ਲਿਓ ਗਰਮ ਗਰਮ ਚਾਹ ਦੇ ਨਾਲ। ਦੇਖੋ ਜੀ, ਅਸੀਂ ਨਾ ਸਾਰੀ ਫੈਮਿਲੀ ਲੱਗੇ ਹੋਏ ਆ ਸਵੇਰ ਦੇ। ਦੇਖੋ, ਇਸ ਤਰ੍ਹਾਂ Deep Cleaning ਕਰੋ ਜਿਵੇਂ ਇਹ ਬੰਦਾ ਕਰਦਾ ਹੈ। ਚਮਕਾਤਾ ਐਨ ਪੂਰਾ ਕੋਨਾ ਕੋਨਾ ਚਮਕਾਤਾ ਟਾਕੀ ਦਾ। ਨਾਲੇ ਦੇਖ ਲੈ ਛੋਟੂ, ਬੰਦ ਪਈਆਂ ਨੇ ਖਿੜਕੀਆਂ, ਫੇਰ ਵੀ ਮਿੱਟੀ ਉਹ ਮਿੱਟੀ ਹੋਈ ਪਈ ਆ।
ਉਹ ਤਾਂ ਇੱਕ ਨਹੀਂ ਹੋਊਗਾ। ਤੁਸੀਂ ਤਾਂ ਮੇਰੇ ਤੇ ਕੈਮਰੇ ਲਾਈ ਫਿਰੀ ਜਾਂਦੇ ਹੋ, ਹਜੇ ਕਹਿੰਦੇ ਹੋ ਤੀਵੀਆਂ ਦਾ।
ਚਲੋ ਜੀ, ਇੱਧਰ ਆਪਾਂ ਲੱਗੇ ਹੁਣ ਖਿੜਕੀਆਂ ਦੀ ਸਫਾਈ ਕਰਨ ਤੇ ਦੇਖੋ, ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਵੀ ਮਿੱਟੀ ਫਸੀ ਹੋਈ ਆ। ਇਹ ਬਹੁਤ ਹੀ ਸੌਖਾ ਤਰੀਕਾ ਹੈ। ਤੁਸੀਂ ਵੀ ਨਾ ਇਸ ਤਰੀਕੇ ਨਾਲ ਨਾ ਖਿੜਕੀਆਂ ਦੀ ਸਫਾਈ ਕਰ ਸਕਦੇ ਆ, ਬਿਨਾਂ ਪਾਣੀ ਤੋਂ, ਬਿਨਾਂ ਕੈਮੀਕਲ ਤੋਂ, ਬਿਨਾਂ ਮਿਹਨਤ ਤੋਂ। ਬਸ ਤੁਸੀਂ ਨਾ ਸਿਰਫ ਇੱਕ ਬੁਰਸ਼ ਲੈਣਾ ਹੈ। ਬੰਦ ਪਈਆਂ ਜਾਲੀਆਂ ਨੂੰ ਖੋਲ੍ਹਣ ਦਾ ਤਰੀਕਾ ਹੈ। ਅਸੀਂ ਜਿੰਨੇ ਵੀ ਸਾਡੇ ਘਰ ਦੇ ਵਿੱਚ ਖਿੜਕੀਆਂ ਲੱਗੀਆਂ ਹੋਈਆਂ ਨਾ, ਸਾਰੀਆਂ ਹੀ ਅਸੀਂ ਨਾ ਇਸ ਤਰੀਕੇ ਨਾਲ ਸਾਫ਼ ਕਰੀਆਂ ਏ ਤੇ ਐਨ ਪੂਰੀਆਂ ਚਮਕ ਗਈਆਂ ਨੇ ਤੇ ਬਿਲਕੁਲ ਵੀ ਇਹਨਾਂ ਦੇ ਵਿੱਚ ਮਿੱਟੀ ਨਹੀਂ ਹੈਗੀ ਹੁਣ। ਦੇਖੋ ਜੀ, ਪਹਿਲਾਂ ਤਾਂ ਨਾ ਇਹਦੀ ਜਾਲੀ ਨਾ ਐਨ ਪੂਰੀ ਬੰਦ ਪਈ ਸੀ। ਦੇਖੋ ਕਿਹੜੇ ਹਿਸਾਬ ਨਾਲ ਇੰਨੀ ਜ਼ਿਆਦਾ ਮਿੱਟੀ ਨਿਕਲਦੀ ਹੈ ਨਾ। ਬਾਅਦ ਵਿੱਚ ਤੇ ਨਾ ਤੁਸੀਂ ਨਾ ਫਿਰ ਸੁੱਕਾ ਕੱਪੜਾ ਮਾਰ ਦੇਣਾ ਤੇ ਉਹਦੇ ਨਾਲ ਨਾ ਫਿਰ ਐਨ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਹੈ। ਮੇਰੀ ਭੈਣਾਂ ਨੇ ਬਹੁਤ ਜ਼ਿਆਦਾ ਕਮੈਂਟ ਕੀਤੇ ਆ, ਕਹਿੰਦੇ ਦੀਦੀ ਇਹ ਬਹੁਤ ਵਧੀਆ ਤੁਸੀਂ ਤਰੀਕਾ ਦੱਸਿਆ ਏ ਤੇ ਬੁਰਸ਼ ਨਾਲ ਤਾਂ ਬਹੁਤ ਵਧੀਆ ਸਫਾਈ ਹੋਈ ਆ। ਕਹਿੰਦੇ ਅਸੀਂ ਵੀ ਜਦੋਂ ਘਰ ਦੇ ਵਿੱਚ ਸਫਾਈ ਕਰੀ ਨਾ ਤੇ ਬੁਰਸ਼ ਦੇ ਨਾਲ ਹੀ ਕਰਾਂਗੇ। ਦੇਖੋ ਜੀ, ਜੇ ਆਪਾਂ ਇਹਦੇ ਉੱਪਰ ਨਾ ਕੋਈ ਮਾੜੀ ਮੋਟੀ ਸਰਫ ਦਾ ਕੱਪੜਾ ਵੀ ਲਾਉਂਦੇ ਆ ਨਾ, ਉਹ ਸਰਫ ਨਾਲ ਨਾ ਫਿਰ ਸੁਰਾਖ ਬੰਦ ਹੋ ਜਾਂਦੇ ਆ। ਉਹਦੇ ਨਾਲ ਫਿਰ ਪਾਣੀ ਦੀ ਵਰਤੋਂ ਵੀ ਕਰਨੀ ਪੈਣੀ ਆਪਾਂ ਨੂੰ ਬਹੁਤ ਜ਼ਿਆਦਾ, ਤਾਂ ਕਿ ਆਪਾਂ ਨੇ ਪਾਣੀ ਬਿਲਕੁਲ ਨਹੀਂ ਲਾਉਣਾ ਹੈਗਾ। ਬਸ ਇਸ ਤਰ੍ਹਾਂ ਹੀ ਨਾ ਜਿੰਨੀ ਵੀ ਬੁਰਸ਼ ਦੇ ਨਾਲ ਮਿੱਟੀ ਨਿਕਲੂਗੀ ਨਾ, ਬਸ ਇਸ ਤਰ੍ਹਾਂ ਹੀ ਕੱਢੋ।